ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Ranjitsidhu। ਤੇ ਕਹਿੰਦੇ ਦੋ ਕਿੱਲੇ ਚੱਕਦੇ ਬਾਈ ਨੇ ਸਰਪੰਚੀ ਲਈ ਸੱਠ ਲੱਖ ਰੁਪਇਆ ਲਾਤਾ। ਚਾਰ ਵਿਰੋਧੀ ਖੜੇ ਹੋਏ ਸੀ ਨਾਲ, ਸਾਰਿਆਂ ਨੂੰ ਕਹਿਤਾ ਬਹਿ ਜਾਓ ਓਏ, ਪਿੱਛੇ ਹੋ ਜਾਓ, ਮੈਂ ਇਕੱਲਾ ਹੀ ਬਹੁਤ ਆ। ਸੱਥ ਦੇ ਵਿੱਚ ਬਾਈ ਨੂੰ ਸਰਪੰਚ ਚੁਣਿਆ। ਆਜੋ ਉਹਦੇ ਨਾਲ ਗੱਲ ਕਰਾਉਣੇ ਆ ਵੀ ਕੀ ਗੱਲ ਹੋਈ ਹੈ ਸਾਰੀ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Ranjitsidhu। ਤੇ ਬਾਬਿਓ ਉਸ ਇਨਸਾਨ ਕੋਲ ਖੜੇ ਆ ਜਿਹਨੇ ਪਿੰਡ ਦੇ ਵਿੱਚ ਧੁੱਕੀ ਕੱਢ ਰੱਖੀ ਆ। ਕਿਹੜਾ ਉਹ ਇਨਸਾਨ ਆ ਜਿਹਨੇ ਆਪਣੀ ਸਰਪੰਚੀ ਲਈ ਸੱਠ ਲੱਖ ਰੁਪਇਆ ਲਾਤਾ? ਕਿੰਨਾ? ਸੱਠ ਲੱਖ। ਬਾਈ ਜੀ ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਦੋ ਵਾਰੀ। ਬਾਈ ਜੀ ਤੁਸੀਂ ਸਰਪੰਚੀ ਲਈ ਸੱਠ ਲੱਖ ਰੁਪਇਆ ਲਾਤਾ?
ਬਾਈ ਸੱਠ ਲੱਖ ਲਾਤਾ, ਕੱਢਤੀ ਤੁੱਕੀ ਆਪਾਂ ਸਾਰਿਆਂ ਤਾਂ ਦੀ ਬੋਲੀ ਲਾਈ ਉੱਤੋਂ ਦੀ ਹੋ ਗਏ।
ਅੱਛਾ, ਹੋਰ ਲੋਕਾਂ ਨੇ ਕਿੰਨੀ ਕਿੰਨੀ ਬੋਲੀ ਲਈ?
ਲੋਕਾਂ ਨੇ ਕੀ ਲਾਉਣੀ ਸੀ, ਕਿਸੇ ਨੇ ਚਾਲੀ, ਕਿਸੇ ਨੇ ਪੰਤਾਲੀ, ਬਸ ਸਿੱਧਾ ਸੱਠ ਤੇ ਠੋਕੀ।
ਪਿੰਡ 'ਚ ਕਿੰਨੇ ਸਰਪੰਚ ਖੜੇ ਹੋਏ ਆ ਜਿਹੜੇ ਤੁਹਾਡੇ ਵਿਰੁੱਧ ਖੜੇ ਹੋਏ ਆ?
ਸੀਗੇ ਚਾਰ ਪੰਜ, ਆਪਾਂ ਸਾਰੇ ਬਾਤੇ ਬਈ।
ਸਾਰੇ ਬਾਤੇ।
ਜਦੋਂ ਸੱਠ ਲੱਖ ਦਾ ਨਾਂ ਲਿਆ ਸਾਰੇ ਬਹਿ ਗਏ ਬਈ।
ਨਹੀਂ, ਤੁਹਾਡੀ ਇਹ ਸਹਿਮਤੀ ਕਿੱਥੇ ਹੋਈ ਹੈ? ਤੁਹਾਨੂੰ ਜਦੋਂ ਸਰਪੰਚ ਬਣਾਤਾ, ਠੀਕ ਹੈ, ਇਹ ਤੁਹਾਨੂੰ ਕਿੱਥੇ ਬਣਾਇਆ?
ਇਹ ਮੈਨੂੰ ਬਈ ਪਿੰਡ ਹੀ ਬਣਾਇਆ ਸੀ ਇਕੱਠ ਦੇ ਵਿੱਚ।
ਨਹੀਂ, ਪਿੰਡ 'ਚ ਕਿਹੜੀ, ਅ, ਜਿਵੇਂ ਆਪਣੀ ਸਾਂਝੀ ਜਗ੍ਹਾ ਹੁੰਦੀ ਹੈ, ਪੰਚਾਇਤ ਘਰ ਹੋ ਗਿਆ, ਗੁਰਦੁਆਰਾ ਹੋ ਗਿਆ, ਕਿੱਥੇ?
ਹਾਂ ਹਾਂ, ਸੱਥ ਦੇ ਵਿੱਚ, ਸੱਥ ਦੇ ਵਿੱਚ, ਸੱਥ ਦੇ ਸੱਥ ਦੇ ਵਿੱਚ
ਸੱਥ ਸੱਥ ਵਿੱਚ। ਤੇ ਕਿਵੇਂ ਬੋਲੀ ਕਿਵੇਂ ਲੱਗੀ ਬਾਈ?
ਬੋਲੀ ਬਈ ਐਂ ਚੱਲ ਪਈ, ਕਹਿੰਦੇ ਕਿਹੜੇ ਨੇ ਸਰਪੰਚ ਬਣਨਾ, ਕਿਹੜੇ ਨੇ, ਮੈਂ ਕਿਹਾ ਵੀ ਆਪਾਂ ਬਣਨਾ। ਐਂ ਹੱਥ ਖੜਾ ਕੀਤਾ ਜਦੋਂ, ਉਹ ਕਹਿੰਦੇ ਵੀ ਤੂੰ ਬਣਨਾ, ਮੈਂ ਕਿਹਾ ਹਾਂ ਬਈ।
ਹਾਂ ਹਾਂ ਹਾਂ
ਤੇ ਉਹ ਕਹਿੰਦੇ ਵੀ ਅਸੀਂ ਚਾਲੀ ਲੱਖ ਦਿੰਨੇ ਆ।
ਹੂੰ ਹਾਂ,
ਇੱਕ ਬੋਲਿਆ ਕਹਿੰਦਾ ਪੰਤਾਲੀ ਦਿੰਨਾ। ਮੈਂ ਕਿਹਾ ਰੁਕ ਜਾਓ ਰੁਕ ਜਾਓ, ਸੱਠ ਲੱਖ ਆ।
ਬਾਅਦ 'ਚ ਕੋਈ ਨਹੀਂ ਬੋਲਿਆ।
ਜਮਾਂ ਯਾਰ ਆਪਾਂ ਚੀਕਾਂ ਬੰਦ ਕਰਕੇ ਸਤਿ ਸ੍ਰੀ ਅਕਾਲ ਬਈ।
ਆਏ ਹਾਏ, ਵਾਹ ਵਾਹ ਵਾਹ, ਕਿਆ ਗੱਲ ਹੈ ਨਾ। ਸਰਪੰਚ ਲੈਣੀ ਬਹੁਤ ਔਖੀ ਆ ਬਾਬਿਓ।
ਆ ਬਾਈ ਦਸ ਦਿਨ ਹੋ ਗਏ ਐਂ ਹੱਥ ਜੋੜੇ ਵੇ ਆ ਮੇਰੇ, ਐਂ
ਦਸ ਦਿਨ ਹੱਥ ਹੋ ਗਏ ਐਂ ਜੋ ਐਂ ਐਂ ਰੱਖਿਆ ਹੱਥ
ਐਂ ਰੱਖਦਾ ਬਈ, ਰਾਤ ਨੂੰ ਪੈਣ ਲੱਗਿਆ ਵੀ ਐਂ ਪੈ ਜਾਂਦਾ ਤੇ ਦਿਨੇ ਵੀ ਐਂ।
ਹੈਂ। ਅੱਛਾ,
ਤੇ ਅੱਜ ਅੱਜ ਬਸ ਜਦੋਂ ਮੇਰੇ ਤੇ ਹਾਰ ਪੈ ਗਿਆ, ਹੱਥ ਵੀ ਧੋਂਦਾ ਹੀ ਨਹੀਂ, ਕੀਸੀ ਚੱਲਦੀ ਏ।
ਫਿਰ ਹੱਥ ਕਿਵੇਂ ਧੋਣਾ ਬਈ? ਕਿਸੇ ਚੱਲਦੀ ਆ। ਵਾਹ ਵੀ ਵਾਹ, ਕਿਆ ਬਾਤ ਆ ਯਾਰ। ਕਹਿੰਦੇ ਨਾ ਸਰਪੰਚੀ ਲੈਣੀ ਸੌਖੀ ਗੱਲ ਨਹੀਂ ਹੈਗੀ। ਕਹਿੰਦਾ ਹੱਥ ਜੋੜ ਕੇ ਮੈਂ ਐਂ ਪਿਆ ਰਹਿਣਾ, ਨਾਲੇ ਮੰਜੇ ਤੇ ਕਹਿੰਦਾ ਐਂ ਪਿਆ ਰਹਿਣਾ, ਤੇ ਕੋਈ ਚਾਹ ਚਾਹ ਵੀ ਐਂ ਪੀਂਦਾ?
ਚਾਹ ਚੂ ਬਈ ਆਪ ਹੀ ਪਿਆਉਂਦੇ ਆ, ਬੰਦੇ ਰੱਖੇ ਹੋਏ ਆ ਆਪ ਹੀ ਮੂੰਹ ਆਈ ਰੱਖਣੇ।
ਆਪ ਹੀ ਪਿਆਉਂਦੇ ਆ, ਬਸ ਬਾਤ ਤਾਂ ਹੀ ਰੱਖਣੇ ਆ ਐ।
ਅੱਜ ਖੋਲੂੰਗਾ ਬਈ, ਅੱਜ ਸੰਮਤੀ ਹੋ ਗਈ ਅੱਜ ਬਈ। ਜਮਾਂ ਮੈਂ ਯਕੀਨ ਨਹੀਂ ਕੀਤਾ ਜਿੰਨਾ ਚਿਰ ਮੈਨੂੰ ਐ ਲੈ ਕੇ ਨਹੀਂ ਦਿੱਤਾ, ਫੇਰ ਹੱਥ ਖੋਲਣੇ ਆ, ਉਹਨਾਂ ਚਿਰ ਨਹੀਂ, ਅੱਜ ਅੱਧਾ ਘੰਟਾ ਹੋਰ ਲੱਗੂਗਾ।
ਅੱਛਾ, ਕੋਈ ਤੁਹਾਡੇ ਵਿਰੁੱਧ ਐ ਨਹੀਂ ਖੜਾ ਹੋਇਆ ਵੀ ਯਾਰ ਭੈਣ ਜੋ ਇਹ ਕਿਵੇਂ ਬਣ ਗਿਆ ਯਾਰ?
ਸੱਠ ਲੱਖ ਲਾਇਆ ਪਤਾ, ਸੱਠ ਸੱਠ ਕਹਿੰਦੇ ਤਾਂ ਮੂੰਹ ਭਰ ਜਾਂਦਾ।
ਸੱਠ ਲੱਖ ਰੁਪਇਆ। ਨਹੀਂ, ਹੁਣ ਕਿੱਥੋਂ ਲਾਇਆ ਬਈ ਪੈਸਾ? ਇੰਨਾ ਪੈਸਾ ਕਿੱਥੋਂ ਆਇਆ ਤੁਹਾਡੇ ਕੋਲ?
ਪੈਸਾ ਬਈ ਦੋ ਕਿੱਲੇ ਵਿੱਚ ਹੀ ਹੈ, ਦੋ ਕਿੱਲੇ ਵਿੱਚ ਹੀ ਹੈ ਬਈ।
ਦੋ ਕਿੱਲੇ ਜ਼ਮੀਨ, ਤੇ ਰੇਟ ਕਹਿੰਦੇ ਬਹੁਤ ਵਧਿਆ ਪਿਆ ਹੁਣ, ਦ- ਸੱਠ ਲੱਖ ਦੇ ਵੀ ਗਏ ਦੋ ਕਿੱਲੇ।
ਬਈ ਆਪਾਂ ਕਾਲੀ ਕਾਲੀ ਵਿੱਚ ਬਈ ਐਂ ਚੱਕਤੀ ਸੱਠ ਬਈ, ਪਹਿਲਾਂ ਤੇ ਬਣਾਏ ਹੋਏ ਆ ਦੋ ਨੰਬਰ।
ਐਂ ਚੱਕਦੀ। ਪਿੰਡ 'ਚ ਹੀ ਵੇਚੀ ਹੈ ਕਿਸੇ ਨੂੰ?
ਪਿੰਡ ਗਵਾਂਢੀ ਸੀ ਬਈ, ਉਹਨੇ ਵਾਟਰ ਸਕਾ ਲਈ ਗਾ।
ਕੀ ਕਿਹਨੇ ਉਂਗਲ ਕਿਹਨੇ ਲਾਈ ਹੈ ਸਰਪੰਚੀ ਦੀ?
ਉਂਗਲ ਲਾਉਣ ਵਾਲੇ ਹੁੰਦੇ ਆ ਬਈ ਪਿੰਡ 'ਚ, ਉਹ ਆਪ ਤਾਂ ਹੈ ਨਹੀਂ ਗਾ, ਹੁਣ ਮੇਰੇ ਦੋ ਕਿੱਲੇ ਉਗਾ ਗਿਆ
ਐਂ। ਨਹੀਂ, ਤੈਨੂੰ ਸਰ ਮੈਨੇ ਸਰਪੰਚੀ ਕਹਿੰਦੇ ਵੀ ਐਂ ਕਰਕੇ ਆਇਆ ਬਾਈ ਵੀ ਸਰ
ਬਈ। ਉਹਨੇ ਬਹੁਤ ਪੰਪ ਦਿੱਤੇ, ਮੈਂ ਮਹੀਨੇ ਦਾ ਲੱਗਿਆ ਸੀ ਮਗਰ।
ਪੰਪ ਕਿਵੇਂ ਦਿੱਤੇ?
ਪੰਪ ਕਹਿੰਦਾ ਬਈ ਤੇਰੇ ਮਗਰ ਤਾਂ ਬਹੁਤ ਵੋਟਾਂ, ਕੋਈ ਉੱਠਦਾ ਹੀ ਨਹੀਂ ਤੇਰੇ ਮਗਰ ਤਾਂ ਪੂਰਾ। ਜਦੋਂ ਮੈਨੂੰ ਇਹ ਹੇਜ ਕਰਤਾ ਉਹਨੇ ਉਂਗਲਾਂ ਲਾ ਲਾ ਕੇ, ਜਦੋਂ ਮੈਨੂੰ ਮੈਂ ਵੀ ਕਹਿ ਉਂਗਲਾਂ ਬਈ ਆਈ ਉਂਗਲਾਂ ਲਾਉਂਦੇ ਸੀਗੇ।
ਅੱਛਾ, ਹਾਂ, ਉਂਗਲਾਂ ਕਿਵੇਂ ਲਾਉਂਦੇ ਸੀ? ਅੱਛਾ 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 ਅੱਛਾ, ਹੈਂ, ਹੂੰ,
ਹਾਂ, ਤੇ ਜਦੋਂ ਉਹਨੇ ਪੂਰਾ ਕਹਿਤਾ ਐ, ਆਪਾਂ ਵੀ ਲਾਣ ਕਰ ਬੈਠੇ ਪਾਡੀ ਜਾ ਕੇ, ਮੈਂ ਕਿਹਾ ਮੈਂ ਸਰਪੰਚ ਉੱਠੂੰਗਾ।
ਫਿਰ ਕੱਢਤੇ ਕੜੇਲ ਹੈ।
ਕੱਢ ਤੇ ਕੜੈਲ ਬਈ, ਜਿੱਦੇ ਮੈਂ ਐਲਾਨ ਕੀਤਾ ਤੈਨੂੰ ਮੈਂ ਦੱਸਦਾ ਬਈ, ਜਿੱਦੇ ਮੈਂ ਐਲਾਨ ਕੀਤਾ ਉਹਦੇ ਕੋਈ ਨਹੀਂ ਸੀ ਮੇਰਾ ਗਰਾਊਂਡ 'ਚ।
ਸੱਠ ਲੱਖ ਰੁਪਈਆ ਭਾਵੇਂ ਮੂੰਹ ਭਰ ਜਾਂਦਾ, ਸਹੀ ਗੱਲ ਆ। ਹਾਂ ਹਾਂ
ਤੀਜੇ ਦਿਨ ਬਈ ਉਹੀ ਜਿਹੜਾ ਮੇਰੇ ਉਂਗਲਾਂ ਲਾਉਂਦਾ ਸੀ, ਤਿੰਨਾਂ ਦੇ ਹੋਰ ਲਾਇਆ ਆ, ਤਿੰਨ ਮੇਰੇ ਮੂਹਰੇ ਖੜੇ ਕਰਤੇ।
ਹਾਂ, ਤਿੰਨ ਮੂਹਰੇ ਖੜੇ ਕਰਦੇ, ਉਹਨਾਂ ਦੇ ਵੀ ਕਿੱਲੇ ਗਏ।
ਹਾਂ, ਉਹਨਾਂ ਦੇ ਬਈ ਉਹਨਾਂ ਦੇ ਕਿੱਲੇ ਕਿਵੇਂ ਗਏ? ਕਿੱਲੇ ਤਾਂ ਮੇਰੇ ਗਏ ਆ। ਉਹਦਾ ਚਾਲੀ ਪੰਤਾਲੀ ਤੇ ਉਹਨਾਂ ਦਾ
ਨਹੀਂ ਫਿਰ ਤੂੰ ਪੈਸੇ ਇਕੱਠੇ ਵੀ ਕਰਨੇ ਆ, ਸੱਠ ਲੱਖ ਲਾਇਆ ਕਿਸੇ ਗੱਲੋਂ ਹੀ ਕੀਤੇ ਆ, ਕਿਵੇਂ ਹੋਣਗੇ?
ਇਕੱਠੇ ਬਈ, ਇਕੱਠੇ ਬਈ ਕਰ ਕਰ ਲਾਂਗੇ ਇਕੱਠ ਬਈ। ਤੂੰ ਵੇਖੀ ਮੈਂ ਗ੍ਰਾਂਟਾਂ ਦਾ ਦੇਖੀ ਹੜੱਪਦਾ, ਲੋਕਾਂ ਦੀਆਂ ਟੱਟੀਆਂ ਟੁੱਟੀਆਂ ਦੇਖੀ, ਸਾਰਾ ਕੁਝ ਖਾ ਜਾਊਂਗਾ। ਹਾਂ,
ਕਿਆ ਬਾਤ ਹੈ ਯਾਰ, ਟੱਟੀਆਂ ਟੁੱਟੀਆਂ ਸਾਰਾ ਕੁਝ ਹੀ ਖਾ ਜਾਊਗਾ।
ਸੱਠ ਲੱਖ ਫੇਰ ਹੀ ਪੂਰਾ ਹੋਊਗਾ ਬਈ, ਖਾਣਾ ਹੀ ਪੈਂਦਾ ਸਾਰਾ ਕੁਛ।
ਨਹੀਂ ਸਰਪੰਚਾਂ ਨੂੰ ਯਾਰ, ਸਰਪੰਚ ਤਾਂ ਪਿੰਡ ਦੇ ਵਿੱਚ ਬਹੁਤ ਬਣ ਜਾਂਦੇ ਆ ਹਨਾ, ਹਰੇਕ ਬਣ ਜਾਂਦਾ, ਮਤਲਬ ਹਰੇਕ ਨਹੀਂ ਬਣ ਸਕਦਾ, ਕਿਸੇ ਕਿਸੇ 'ਚ ਗੁਰ ਹੁੰਦਾ ਯਾਰ, ਹਨਾ।
ਹਰੇਕ ਨੇ ਬਈ ਸੱਠ ਲੱਖ ਆਉਣਾ ਪੈਂਦਾ ਬਈ।
ਗੱਲ ਸੁਣ, ਕਿਸੇ ਕਿਸੇ 'ਚ ਹੀ ਹੁੰਦਾ ਹਨਾ ਵੀ ਕੋਈ ਸਰਪੰਚ ਜਦੋਂ ਬਣ ਜਾਂਦਾ ਹਨਾ ਬੰਦਾ, ਸਰਪੰਚ ਬਣਨਾ ਜ਼ਰੂਰੀ ਆ?
ਹੂੰ ਹੂੰ ਜ਼ਰੂਰੀ, ਬਹੁਤ ਜ਼ਰੂਰੀ ਹੈ ਇਹ ਬਈ।
ਕਿਉਂ ਜ਼ਰੂਰੀ ਹੈ?
ਇਹ ਚੜ੍ਹਤ ਦੀ ਗੱਲ ਆ ਸਾਡੀ ਜੱਟਾਂ ਦੇ ਵਿੱਚ ਹੁੰਦੀ ਆ, ਆੜ ਬਬੂਣਾ ਹੁੰਦਾ ਹੈ ਬਈ।
ਹੈਂ
ਅਸੀਂ ਗੱਡੀ ਤੇ ਲਿਖਵਾਉਣੇ ਆ ਬਾਹਰ ਤੇ
ਅੱਛਾ, ਕਹਿੰਦੇ ਯਾਰ ਸਰਪੰਚੀ ਲਈ ਤੇ ਭੈਣ ਚੋ ਬੰਦੇ ਮਾਰ ਵੀ ਦਿੰਦੇ ਆ।
ਬਈ, ਮਰ ਵੀ ਜਾਂਦਾ ਕਈ ਵਾਰ ਤੇ ਮਾਰਨੇ ਵੀ ਪੈਂਦੇ ਆ।
ਹੈਂ ਮਾਰਨੇ ਪੈਂਦੇ।
ਹਾਂ, ਜਿਵੇਂ ਮੈਂ ਅੱਧਾ ਮਰ ਹੀ ਗਿਆ, ਉਹਨੇ ਦੋ ਕਿੱਲੇ ਗਏ।
ਹੈਂ
ਇਹ ਜਿੱਦੇ ਮੇਰੇ ਪੂਰੇ ਹੋਣਗੇ ਉਹਦੇ ਮੈਂ ਜਿਉਂਦਿਆਂ ਚ ਹੋਊਂਗਾ।
ਉਹਦੇ ਜਾਂਦਾ ਹੋਊਗਾ ਅੱਜ।
ਹਾਂ, ਪਰ ਕਰੂੰਗਾ। ਇਹ ਮੇਰੀ ਗੱਲ ਸੁਣ ਲੈ, ਦੋ ਗਏ ਆ, ਸਾਰਿਆਂ ਨੂੰ ਕਹਿਣਾ ਕੰਮ ਕੁੰਮ ਦੀ ਝਾਕ ਨਾ ਰੱਖੋ ਮੈਥੋਂ।
ਹਾਂ ਹਾਂ ਹੈਂ
ਸੱਠ ਲੱਖ ਦੇਤਾ, ਸਾਰੇ ਕਰੂੰਗਾ, ਚਾਰ ਕਿੱਲੇ ਬਣਾਊਂਗਾ, ਚਾਰ ਬਣਾਊਂਗਾ।
ਚਾਰ ਕਿੱਲੇ ਬਣਾਏਗਾ। ਬਹੁਤ ਬਹੁਤ ਵਧੀਆ ਗੱਲ ਆ ਯਾਰ।
ਬਈ ਪਿੰਡ ਦੇ ਮੈਥੋਂ ਅੱਜ ਤੋਂ ਬਾਅਦ ਕੰਮ ਦੀ ਝਾਕ ਨਹੀਂ ਰੱਖ ਸਕਦੇ।
ਹਾਂ,
ਜੇ ਮੈਨੂੰ ਕੰਮ ਨੂੰ ਕਹਿਣਗੇ ਤਾਂ ਸਿੱਧਾ ਕਹਿੰਦੇ ਮੈਂ ਤੁਹਾਨੂੰ ਸੱਠ ਲੱਖ ਦਿੱਤਾ।
ਗਲੀਆਂ ਨਾਲੀਆਂ ਸੜਕਾਂ ਲਾਈਟਾਂ ਲੂਟਾਂ ਪਾਣੀ ਸਕੂਲ ਵਾਟਰ ਵਰਕਸ ਹਸਪਤਾਲ ਸਾਰਾ ਕੁਝ ਦਿਓਗੇ ਪਿੰਡ ਨੂੰ?
ਸਾਰਾ ਕੁਛ ਬਈ ਮੇਰੇ ਅੰਦਰ ਜਾਊਗਾ, ਸਾਰਾ ਕੁਛ ਖਾਊਂਗਾ ਮੈਂ।
ਨਹੀਂ ਪਿੰਡ ਨੂੰ ਨਹੀਂ ਦੇਣਾ।
ਪਿੰਡ ਪੁੰਡ ਵੀ ਸੱਠ ਲੱਖ ਦਿੱਤਾ, ਉਹਦੇ ਵੱਲੋਂ ਕੋਈ ਮਰਜ਼ੀ ਬਣਾ ਲੈਣਾ।
ਨਹੀਂ ਸਰਪੰਚ ਤੈਨੂੰ ਹੀ ਬਣਾਤਾ ਫਿਰ?
ਸਰਪੰਚ ਸੱਠ ਲੱਖ ਦਿੱਤਾ ਯਾਰ ਬਈ, ਬਸ ਮੋਹਰ ਐ ਠੱਪ ਠੱਪ ਕਰ ਲੈ ਬਈ, ਆਪਾਂ ਤਲਾਕ ਕਰਾਉਣੇ ਆ, ਤਲਾਕ ਕਰਾਉਣੇ ਆ ਕੱਲੇ।
ਨਹੀਂ ਮੋਹਰਾਂ ਲਾਉਣ ਵਾਸਤੇ ਬਣਾਤਾ ਫਿਰ? ਤਲਾਕ ਕੀ ਕਰਾਉਣੇ ਰਾਜੀਨਾਮੇ?
ਹੁਣ ਰਾਜੀਨਾਮੇ ਉਹ ਮੇਰੀ ਗੱਲ ਕੀਤੀ ਹੈ ਥਾਣੇ ਵਾਲੇ ਨਾਲ, ਹਿੱਸਾ ਪੱਤੀ ਹੁੰਦਾ ਸਾਡਾ।
ਨਹੀਂ ਨਹੀਂ, ਕਿਸੇ ਨੂੰ ਲੋੜ ਹੋਈ ਸਕੂਲ ਚੰਗੀ ਸਿੱਖਿਆ ਦੀ, ਅਗਲਾ ਕਹੂਗਾ ਯਾਰ ਗੱਗੂ ਗਿੱਲ ਜਿਹੜਾ ਗਗਨ ਗਿੱਲ ਆ ਮੁੰਡਾ, ਕਹਿੰਦੇ ਵੀ ਉਹ ਵਧੀਆ ਸਕੂਲ ਨੂੰ ਪੈਸੇ ਦਿੱਤੇ ਯਾਰ ਉਹਨੇ, ਵੀ ਸਿੱਖਿਆ ਦਿੱਤੀ, ਵਧੀਆ ਟੀਚਰ ਲਿਆਂਦੇ ਸਕੂਲ 'ਚ, ਤੇ ਪਿੰਡ 'ਚ ਕਾਮਯਾਬੀ ਲਈ ਜਵਾਕਾਂ ਨੂੰ ਕੁਛ ਗਰਾਊਂਡ ਬਣਾ ਕੇ ਦਿੱਤਾ ਖੇਡਾਂ ਲਈ, ਚੰਗੇ ਟੂਰਨਾਮੈਂਟ ਕਰਾ ਰਿਹਾ, ਤੇ ਇਹ ਚੀਜ਼ਾਂ ਨਹੀਂ ਕਰਦੇ?
ਹਾਂ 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 ਹੂੰ ਹੂੰ ਇਹ ਬਈ ਕਰੂੰਗਾ। ਸੱਠ ਲੱਖ ਤੈਨੂੰ ਕਹੀਦਾ ਨਾ, ਸੱਠ ਲੱਖ ਕਾਹਦੇ ਵਾਸਤੇ ਦਿੱਤਾ? ਉਹ ਚ ਦਸ ਸੱਠ ਬਈ ਬਹੁਤ ਹੁੰਦਾ, ਮੂੰਹ ਭਰ ਜਾਂਦਾ ਫਿਰ।
ਨਹੀਂ ਸੱਠ ਲੱਖ ਕਿੰਨਾ ਕੁ ਹੁੰਦਾ ਯਾਰ ਥੋੜਾ।
ਦੋ ਕਿੱਲੇ ਗਏ ਆ ਸੱਠ ਦੇ ਵਿੱਚ। ਮੇਰੀ ਗੱਲ ਸੁਣ, ਦਸ ਲੱਖ ਸਕੂਲ ਚ ਲਾ ਲੈਣ, ਚਾਰ ਲੱਖ ਗਰਾਊਂਡ ਤੇ ਲਾ ਲੈਣ, ਸੱਠ ਲੱਖ ਕਿੱਥੇ ਮਰਜ਼ੀ ਲਾਉਣ ਯਾਰ ਆਪਣੇ ਵੱਲੋਂ ਬਈ ਆਪਾਂ ਡਿਫਰ ਫੰਡ ਹੋ ਗਏ, ਆਪਾਂ ਲਾ ਤੇ ਸਰਪੰਚ ਬਣ ਗਏ ਬਈ।
ਅੱਛਾ ਹਾਂ, ਬਸ ਆਪਾਂ ਲਾ ਤੇ, ਉਹ ਤੋਂ ਬਾਅਦ ਕੁਛ ਨਹੀਂ ਤੇਰਾ ਹੈ।
ਮੇਰਾ ਬਈ ਡੱਕਾ ਨਹੀਂ, ਪੰਜ ਸਾਲ ਕੱਲੀਆਂ ਗ੍ਰਾਂਟਾਂ ਖਾਣੀਆਂ ਮੈਂ
ਪੰਜ ਸਾਲ ਫਿਰ ਕੀ ਕਰਨਾ ਬਈ? ਤੇ ਗਰਾਂਟਾਂ ਬਈ ਯਾਰ ਤੂੰ ਉਹਦੇ ਸੱਠ ਲੱਖ ਪੂਰਾ ਕਰ ਲਈ, ਕੋਈ ਚੱਕਰ ਨਹੀਂ ਉਹਦਾ ਤੇ।
ਬਈ। ਸੱਠ ਨਹੀਂ ਪੂਰਾ ਕਰਨਾ, ਤਿੱਗਣੇ ਚੌਗਣੇ ਪੂਰੇ ਕਰਨੇ ਆ।
ਚੱਲ ਚੱਲ ਸੱਠ ਨਹੀਂ ਤਾਂ ਉਹ ਤੋਂ ਦੁੱਗਣੇ ਕਰ ਲਾ, ਸੌ ਕਰ ਲਾ, ਸੌ ਲੱਖ ਪੂਰਾ ਕਰ ਲਾ।
ਹਾਂ ਹਾਂ, ਕਰੋੜ ਹੁੰਦਾ,
ਉਹ ਤੋਂ ਬਾਅਦ ਯਾਰ ਮੇਰੀ ਗੱਲ ਸੁਣ, ਕਰੋੜ ਹੁੰਦਾ, ਉਹ ਤੋਂ ਬਾਅਦ ਤੂੰ ਆਪਦਾ ਬਸ ਉਹ ਕਰ ਲਈ ਨਾ ਯਾਰ, ਤੂੰ ਬਾਈ ਲੋਕਾਂ ਤੇ ਲਾਈ ਨਾ ਦੂਜਾ ਪੈਸਾ।
ਕਰੋੜ ਹੁੰਦਾ। ਕੀ ਕਰ ਲਈ? ਲੋਕਾਂ ਦੇ ਕਾਹਤੋਂ ਲਾਵਾਂ ਯਾਰ? ਜੇ ਲੋਕਾਂ ਨੂੰ ਸੱਠ ਲੱਖ ਦੇਤਾ ਤੇ ਅਜੇ ਮੈਥੋਂ ਲੋਕੀ ਵੰਝ ਭਾਲਦੇ ਆ।
ਹਾਂ ਤੇ ਸਰਪੰਚ ਯਾਰ ਪਿੰਡ ਦੇ ਵਿੱਚ ਕਹਿੰਦੇ ਉਂਗਲਾਂ ਲਾ ਕੇ ਖੜਾ ਕਰ ਦਿੰਦੇ ਆ ਹਨਾ।
ਬਈ ਉਂਗਲਾਂ ਲਾਉਣ ਵਾਲੇ ਤਾਂ ਮਰਨ ਵਾਲਾ ਕਰ ਦਿੰਦੇ ਆ।
ਚੱਲ ਕੋਈ ਨਾ, ਮੈਂ ਸਮਝ ਗਿਆ ਤੇਰੀ ਗੱਲ। ਤੇਰੇ ਦੋ ਕਿੱਲੇ ਗਏ ਆ ਬਈ, ਦੋ ਤੇ ਚਾਰ ਵੀ ਬਣਾਏਗਾ ਫਿਰ ਤੂੰ।
ਬਈ ਚਾਰ ਨਹੀਂ ਛੇ ਬਣਾਉਂਗਾ।
ਹੁਣ ਛੀ ਤੇ ਆ ਗਿਆ ਯਾਰ।
ਬਈ ਬਣਾਉਂਗਾ, ਮੇਰੀ ਮਰਜ਼ੀ, ਪੰਜ ਸਾਲ ਆ ਮੇਰੇ ਕੋਲੇ, ਮੈਂ ਕੋਈ ਮਰਜ਼ੀ ਬਣਾਵਾਂ।
ਹਾਂ, ਆ ਹਾਰ ਹਾਰ ਕਦੋਂ ਦਾ ਪਾਇਆ
ਇਹ ਹਾਰ ਵੀ ਇਹ ਮੇਰੇ ਬਈ ਜਿਹਦੇ ਸਰਬਸੰਮਤੀ ਹੋਈ ਸੀ ਉਹਦੇ ਦਾ ਪਾਇਆ ਵਾ ਮੇਰੇ।
ਬਾਈ? ਇੱਕ ਵਾਰੀ ਟੌਰ ਵਿਖਾਈ ਯਾਰ, ਜੁੱਤੀ ਜਾਤੀ ਵਿਖਾਈ ਮੜੀ ਜੀ। ਇਹ ਹੁਣ ਤੁਸੀਂ ਬਈ ਜੁੱਤੀ ਪਾ ਕੇ ਰੱਖਦੇ ਹੋ ਕੁੜਤਾ ਪਜਾਮਾ, ਤੇ ਆਹ ਕੁੜਤਾ ਪਜਾਮੇ ਤੁਹਾਡੇ ਕੋਲ ਇੱਕ ਹੀ ਆ ਕਿ ਬ- ਬਹੁਤ ਸਾਰੇ?
ਇਹ ਬਈ ਮੇਰੇ ਉਹ ਇਹ ਕੁੜਤੇ ਪਜਾਮੇ ਮੈਂ ਸਿਉਣੇ ਦੇਤੇ ਆ, ਦਰਜੀ ਨਾਲ ਗੱਲ ਕਰ ਲਈ, ਪਹਿਲਾਂ ਤਾਂ ਮੇਰੇ ਕੋਲ ਇੱਕ ਹੀ ਸੀ।
ਹਾਂ, ਨਹੀਂ ਜਦੋਂ ਦੀਆਂ ਵੋਟਾਂ ਚੱਲੀ ਜਾਂਦੀਆਂ, ਜਦੋਂ ਦਾ ਪ੍ਰਚਾਰ ਚੱਲੀ ਜਾਂਦਾ ਸਰਪੰਚੀ ਦਾ, ਤੇ ਆਹੀ ਕੁੜਤਾ ਪਾਈ ਬੈਠਾ,
ਹਾਂ, ਉਹਦੇ ਤਾਂ ਬਈ ਮੈਂ ਹੀ ਰਹਿਣਾ, ਤੈਨੂੰ ਦੱਸਿਆ ਮੈਂ ਹੱਥ ਹੀ ਨਹੀਂ ਪਾਸੇ ਕਰਦਾ ਬਈ, ਮੈਂ ਸੈਂਟ ਲਾ ਲੈਂਦਾ, ਸੈਂਟ ਲੱਗਿਆ ਬਈ ਯਾਰ।
ਫਿਰ ਮੁਸ਼ਕ ਨਹੀਂ ਆਉਂਦਾ ਤੇਰੇ ਤੋਂ? ਮੈਨੂੰ ਵੀ ਆਈ ਜਾਂਦਾ ਮੁਸ਼ਕ।
ਹਾਂ ਸੈਂਟ ਲੱਗਿਆ।
ਸੈਂਟਰ ਲੱਗਿਆ ਤੇਰਾ। ਵਾਹ ਬਈ ਵਾਹ, ਕਿਆ ਬਾਤ ਹੈ।
ਹਾਂ ਐਨਕਾਂ ਵੀ ਬਈ, ਅੱਖ ਲਾ ਬਈ, ਅੱਖ ਅਸੀਂ ਦਿਖਾਉਂਦੇ ਨਹੀਂ ਪਰ ਕਿਸੇ ਜੇ ਅੱਖ ਮਿਲ ਗਈ ਤਾਂ ਸਾਡਾ ਕੰਮ ਹੋ ਗਿਆ ਬਈ, ਅੱਖਾਂ ਨਹੀਂ ਅਸੀਂ ਦਿਖਾ ਸਕਦੇ ਕਿਸੇ ਨੂੰ।
ਐਨਕਾਂ ਬਈ ਯਾਰ, ਇੱਕ ਵਾਰੀ ਅੱਖ ਵਿਖਾਓ ਯਾਰ। ਓ ਵਾਹ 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 ਵਾਹ, ਕਿਆ ਬਹੁਤ ਵਧੀਆ ਗੱਲ ਆ ਬਈ ਤੁਹਾਡੀ, ਹਨਾ। ਪਿੰਡ ਦੇ ਵਿੱਚ ਕਹਿੰਦੇ ਸਰਪੰਚ ਉੱਠਣਾ ਕ- ਅ, ਕੋਈ ਮਾ
ਬਈ ਚਾਰਾਂ ਦੀ ਧੁੱਕੀ ਕਢਾਤੀ ਆ, ਧੁੱਕੀ ਚਾਰਾਂ ਦੀ ਸਿਰਾ ਕਰਾਇਆ, ਸੱਠ ਲੱਖ ਦਿੱਤਾ।
ਚਲ ਉਹਦਾ ਕੋਈ ਨਾ, ਸਹਿਮਤੀ ਨਾਲ ਹੋ ਗਿਆ ਤੁਹਾਡਾ।
ਹਾਂ ਸਹਿਮਤ ਸੁਮਤੀ ਹੁਣ ਤਾਂ ਮੇਰੇ ਹੀ ਆ ਬਈ, ਸਰਪੰਚ ਹੈ, ਗੱਡੀ ਦੇ ਸੀਸੇ ਤੇ ਲਿਖਾ ਵੀ ਲਿਆਂਦਾ, ਲਿਖਾ ਲਿਆ ਸੱਸਾ ਰਾਰਾ ਪੱਪਾ ਚੱਚਾ
ਹੂੰ ਸਰਪੰਚ ਗੱਡੀ ਦੇ ਸਰਪੰਚ ਲਿਖਵਾ ਹੀ ਲੈਂਦਾ ਹੈ। ਕੀ ਲਿਖਾਇਆ? ਸੱਸਾ ਰਾਰਾ ਪੱਪਾ ਚੱਚਾ ਸਰਪੰਚ ਬਣ ਗਿਆ ਤਾਂ।
ਚੱਚਾ ਸਰਪੰਚ। ਇਹ ਬਈ ਮੈਨੂੰ ਹੋਇਆ ਐ ਨਹੀਂ, ਮੈਂ ਮੈਂ ਬਈ ਮੈਂ ਬੜਾ ਪੜ੍ਹਿਆ ਨਹੀਂ ਨਾ ਬਈ, ਮੈਂ ਪੜ੍ਹਿਆ ਘੱਟ ਹੈ,
ਉਹ ਪਿੰਡ ਟਿੱਪੀ ਵੀ ਪੈਂਦੀ ਆ। ਹਾਂ, ਉਹ ਗੱਲ ਕਰਤੀ, ਕਹਿੰਦਾ ਚੰਡੀਗੜ੍ਹ ਦਾ ਸਪੈਲਿੰਗ ਦੱਸਿਆ ਸੀ ਆਪਣੇ ਅ, ਮੰਤਰੀ ਸਾਹਿਬ ਨੇ, ਚੰਡੀਗੜ੍ਹ ਦੇ ਸਪੈਲਿੰਗ ਦੱਸੇ ਸੀ, ਉਵੇਂ ਇਹਨਾਂ ਬਾਈ ਨੇ ਕਰਤਾ ਕੰਮ।
ਸਰਪੰਚੀ ਦਾ ਦੱਸਤਾ, ਮੈਂ ਪੜ੍ਹਿਆ ਬਈ ਘੱਟ ਆ।
ਹਾਂ,
ਇਹ ਹੁਣ ਪੜ੍ਹੇ ਲਿਖੇ ਨੇ, ਇਹ ਕਿਹੜਾ ਪੜ੍ਹੇ ਲਿਖੇ ਨੂੰ ਬਣਾਉਂਦੇ ਲੋਕ, ਕਮਲੇ ਹੈਗੇ ਆ, ਇਹਨਾਂ ਦਾ ਪੈਸੇ ਚਾਹੀਦੇ ਆ।
ਹੁਣ ਤੁਸੀਂ ਬਣ ਗਏ ਸਰਪੰਚ, ਫਾਰਮ ਫੁਰਮ ਭਰਤੇ
ਬਣ ਗਿਆ ਬਈ ਫਾਰਮ ਫੂਰਮ ਸਾਰਾ ਕੁਛ ਓਕੇ ਬਈ, ਫਾਰਮ ਕਿਸੇ ਨੇ ਬਰਾਬਰ ਹੀ ਨਹੀਂ ਭਰੇ ਜੋ ਸੰਮਤੀ ਹੋ ਗਈ, ਜਮਾਂ ਸਰਪੰਚ ਬਣ ਗਏ ਬਈ, ਸਿਰਾ ਕਰਾ ਐਂਡ ਕਰਾਵਾਂਗੇ ਅੱਜ ਬਈ, ਅੱਜ ਜਾ ਕੇ ਘਰੇ ਪਾਰਟੀ ਪੂਰਟੀ ਚੱਲਣੀ ਹੈ।
ਸਮ ਤੇ ਬਣ ਗਏ ਹੈ ਸਰਪੰਚ। ਹੁਣ ਤਾਂ ਸਿਰਾ ਕਰਾ ਦੋਗੇ। ਵਧਾਈਆਂ ਹੁਣ ਤੁਹਾਨੂੰ ਬਾਈ।
ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ ਬਈ, ਸਤਿ ਸ੍ਰੀ ਅਕਾਲ ਬਈ।
ਸਤਿ ਸ੍ਰੀ ਅਕਾਲ ਬਾਈ।
ਇੱਕ ਵਾਰੀ ਫਿਰ
ਬਾਈ ਦੇਖੋ, ਸੱਠ ਲੱਖ ਰੁਪਇਆ ਲਾ ਕੇ ਸਰਪੰਚ ਬਣਿਆ। ਤਿੰਨ ਜਿੰਨੇ ਦਿਨ ਹੋ ਗਏ ਬਾਈ ਨੇ ਉਵੇਂ ਹੱਥ ਬੰਨੀ ਬੈਠਾ।
ਐਂਡ ਕਰਾਇਆ ਐਂ ਕਹਿ
ਬਾਈ ਮਾੜਾ ਜਿਹਾ ਇਹਨਾਂ ਨੂੰ ਹੱਥਾਂ ਨੂੰ ਦੂਰ ਕਰਕੇ ਵੇਖ,
ਦੂਰ ਬਈ, ਹਜੇ ਐਂ ਹੋ ਜਾਂਦੇ ਫੇਰ ਉੱਥੇ ਜੁੜ ਜਾਂਦੇ ਆ, ਇਹ ਹੱਥ ਨੇ ਹੋਣਗੇ ਪਾਸੇ ਪੁੱਤ, ਜਦੋਂ ਦਾਰੂ ਦੇ ਮੁਰਗ ਮੁਰਗੇ ਮਰਗੇ ਵੱਢਦੇ ਯਾਰ, ਬਹੁਤ ਕੁਛ ਕਰਤਾ ਬਈ, ਸਾਰਾ ਪਿੰਡ ਡਿੱਗਦਾ ਜਾਂਦਾ ਆਪਣੇ ਘਰੋਂ ਹੱਥ ਨੇ ਡੱਕ ਕੇ, ਪੂਰੀ ਚੜਾਈ ਆ ਬਈ।
ਫੇਰ ਉੱਥੇ ਜੁੜ ਜਾਂਦੇ ਹੱਥ ਨੇ ਹੋਣਗੇ। ਕੋਈ ਦਾਰੂ ਦੂਰੂ ਚਲਾਈ ਬਾਈ? ਕਿਆ ਬਾਤ, ਕਿਆ ਬਾਤ।
ਨਿੱਤ ਵਿਆਹ ਵਾਲਾ ਪ੍ਰੋਗਰਾਮ ਹੀ ਹੁੰਦਾ, ਤੂੰ ਵੀ ਆ ਜੀ ਆਏਗਾ ਅੱਜ ਅੱਜ ਡੱਕ ਲਈ ਅੱਜ, ਅੱਜ ਦਾ ਦਿਨ ਹੀ ਆ, ਪਰ ਕੱਲ ਨੂੰ ਕਿਹਨੂੰ ਖੰਘਣ ਨਹੀਂ ਹੁੰਦਾ ਕੋਈ ਬਾਹਰ ਤੇ ਨਾ ਜੇ ਕੱਲ ਨੂੰ ਮੁਣ ਤੇ ਬਹੁਤ ਮਾਰੂੰਗਾ।
ਮੈਂ ਤਾਂ ਆਊਂਗਾ ਹੀ। ਹੋਰ ਹੋਰ ਕਿਆ ਬਾਤ ਆ। ਸਰਪੰਚ ਬਣਨ ਲਈ ਬਈ ਯਾਰ ਬਹੁਤ ਮਿਹਨਤ ਕਰਨੀ ਪੈਂਦੀ ਹੈ ਨਾ, ਵੀ ਸਰਬਸੰਮਤੀ ਨਾਲ ਬਾਈ ਨੂੰ ਸਰਪੰਚ ਬਣਾਤਾ, ਬਹੁਤ ਵਧੀਆ ਗੱਲ ਆ।
ਮਿਹਨਤ ਬਈ ਇਹ ਇਹਦੇ ਵਿੱਚ ਮਿਹਨਤ ਮੇਰੀ ਨਹੀਂ, ਇਹ 'ਚ ਮਿਹਨਤ ਉਂਗਲਾਂ ਵਾਲਿਆਂ ਦੀ ਹੈ।
ਹਾਂ, ਉਂਗਲਾਂ ਵਾਲਿਆਂ ਦੀ
ਉਂਗਲਾਂ ਵਾਲਿਆਂ ਦੀ ਨਾ, ਉਹ ਦਿਨ ਰਾਤ ਸੌਂਦੇ ਨਹੀਂ, ਉਹਨਾਂ ਨੂੰ ਐਂ ਹੁੰਦਾ ਵੀ ਠਾਗੇ ਠਾਗੇ ਕੀੜਾ ਠਾਈ ਜਾਂਦਾ ਬੰਦੇ ਦੇ ਉਂਗਲਾਂ ਲਾ ਲਾ।
ਯਾਰ, ਉਹ ਕੀੜਾ ਇਹੋ ਜਿਹਾ ਉੱਡਦਾ ਵੀ ਸੱਠ ਲੱਖ ਲੈ ਕੇ ਡੁੱਬਿਆ।
ਉਹਨਾਂ ਪਹਿਲਾਂ ਸੱਠ ਲੱਖ ਲੈ ਕੇ ਡੁੱਬਿਆ ਬਈ, ਦੂਜਿਆਂ ਦੇ ਤਿੰਨਾਂ ਦੇ ਹੋਰ ਲਾਈਆਂ ਸੀ, ਉਹ ਸਿਆਣੇ ਵਗੇ, ਉਹ ਚਾਲੀ ਤੋਂ ਵਧੇ ਨਹੀਂ, ਆਪਾਂ ਪਾਡੇ ਸੀਗੇ, ਆਪਾਂ ਸੱਠ ਠੋਕੀ ਸਿੱਧੀ, ਕਹਿੰਦਾ ਬੋਲਣ ਨਹੀਂ ਦਿੱਤਾ ਬਈ, ਚੜ੍ਹਤਾ ਜੱਟ ਦੀ।
ਕਿਆ ਬਾਤ, ਕਿਆ ਬਾਤ। ਹਾਂ ਠੀਕ। ਜੇ ਯਾਰ ਸਿੱਧੀ ਚੋਣ ਹੋ ਜੇ ਤੁਹਾਡੀ ਫਿਰ ਜਿੱਦਾਂ ਤੂੰ ਕਿਉਂ ਬਾਈ,
ਸਿੱਧੀ ਚੋਣ ਹੋ ਜੇ ਬਈ ਫੇਰ ਨਹੀਂ, ਫੇਰ ਨਹੀਂ ਜਾਂਦਾ ਸੀ ਬਈ, ਫੇਰ ਬਈ ਮੈਨੂੰ ਕੌਣ ਵੋਟਾਂ ਪਾਉਂਦਾ, ਸੱਠ ਲੱਖ ਨੇ ਪਾਈਆਂ ਇਹਦਾ
ਕਿਉਂ ਜਮਾਂ ਸੜਿਆ ਬੰਦਾ ਪਿੰਡ ਦਾ ਤੂੰ ਹਨਾ।
ਬਈ। ਬੰਦਾ ਨਹੀਂ ਸੜਿਆ ਵਾ ਮੈਂ, ਇਹ ਨਾ ਕਹੇ ਬੰਦਾ ਬਹੁਤ ਚੰਗਾ, ਪਰ ਮੈਨੂੰ ਵੋਟਾਂ ਨਹੀਂ ਪਾਉਂਦਾ।
ਚਲੋ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਨੂੰ ਟਾਈਮ ਦੇਣ ਲਈ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਆਏ ਹੱਥ ਜੋੜੇ ਆ।
ਦੋਸਤੋ, ਸਰਪੰਚੀ ਦੀਆਂ ਵੋਟਾਂ ਪੈ ਰਹੀਆਂ ਨੇ ਤੇ ਕਈ ਸਰਬਸੰਮਤੀ ਨਾਲ ਸਰਪੰਚ ਬਣ ਰਹੇ ਨੇ। ਬਾਈ ਨੇ ਸੱਠ ਲੱਖ ਰੁਪਇਆ ਲਾਇਆ ਸਰਪੰਚ ਲਈ। ਕਹਿੰਦੇ ਦੂਜਿਆਂ ਨੇ ਵੀ ਲਾਇਆ ਸੀ, ਮੇਰੇ ਵਿਰੁੱਧ ਚਾਰ ਪੰਜ ਸਰਪੰਚ ਉੱਠੇ ਸੀਗੇ ਜਿਹੜੇ ਵੀ ਬਣਨਾ ਚਾਹੁੰਦੇ ਸੀਗੇ, ਪਰ ਮੈਨੂੰ ਪਿੰਡ ਵਾਲਿਆਂ ਨੇ ਹੀ ਚੁਣਿਆ। ਕਿਉਂ ਚੁਣਿਆ? ਕਿਉਂਕਿ ਇਸ ਬਾਈ ਨੇ ਬੋਲੀ ਬਹੁਤ ਵੱਡੀ ਜ਼ਿਆਦਾ ਲਾਤੀ ਸੱਠ ਲੱਖ ਦੀ। ਸੱਥ ਦੇ ਵਿੱਚ ਇਹਨਾਂ ਦੀ ਬੋਲੀ ਹੋਈ ਸੀਗੀ। ਬਹੁਤ ਵਧੀਆ ਪ੍ਰਚਾਰ ਹੋਇਆ। ਬਾਈ ਨਾਲ ਗੱਲ ਕੀਤੀ, ਕਹਿੰਦੇ ਮੈਨੂੰ ਟੈ ਦਸ ਦਿਨ ਹੋ ਗਏ, ਪੰਦਰਾਂ ਦਿਨ ਹੋ ਗਏ, ਕਹਿੰਦਾ ਮੈਂ ਜਿਵੇਂ ਦਾ ਜਿਵੇਂ ਹੈਗਾ, ਕੱਪੜੇ ਲੀੜੇ, ਹੱਥ ਜੋੜਦਾ, ਹਾਰ ਪਾਇਆ, ਮੈਂ ਨਹਾਤਾ ਨਹੀਂ ਹੈਗਾ, ਮੈਂ ਐਂ ਹੀ ਤੁਰਿਆ ਫਿਰਦਾ। ਲੋਕ ਮੈਨੂੰ ਪਾਣੀ ਪਿਆਉਂਦੇ ਆ, ਚਾਹ ਪਿਆਉਂਦੇ ਆ, ਪਰ ਮੇਰੇ ਹੱਥ ਨਹੀਂ ਕੰਮ ਕਰਦੇ। ਜੁੜੇ ਰਹੋ ਮੇਰੇ ਨਾਲ, Ranjitsidhu.